ਹਾਂ, ਲੈ ਦੋਸਤੋ, ਇਸ ਟਾਈਮ ਪਿੰਡ ਸੂਰੇਵਾਲ ਦੇ ਵਿੱਚ ਖੜੇ ਆ। ਬਾਈ ਨੂੰ ਪੁੱਛਦੇ ਆ ਵੀ ਕਿਹੜਾ ਪਿੰਡ ਆ, ਕਿਹੜਾ ਪਿੰਡ ਆ ਭਰਾ ਆਪਣਾ?
ਮਹਿਮਾ ਸਵਾਈ ਬਾਈ।
ਮਹਿਮਾ ਸਵਾਈ।
ਹਾਂਜੀ।
ਕਿਹੜੇ ਜ਼ਿਲ੍ਹੇ ਦਾ ਪਿੰਡ ਆ ਇਹ?
ਬਠਿੰਡੇ ਦਾ ਜੀ।
ਬਠਿੰਡੇ ਜ਼ਿਲ੍ਹੇ ਦਾ।
ਹਾਂਜੀ।
ਤਹਿਸੀਲ ਇਹਨੂੰ ਕਿਹੜੀ ਲੱਗਦੀ ਹੈ?
ਗੋਨਿਆਣਾ ਜੀ।
ਗੋਨਿਆਣਾ ਤਹਿਸੀਲ ਆ ਇਹ।
ਹਾਂਜੀ।
ਤੇ ਕਿਹੜੀ ਨਸਲ ਦਾ ਜਾਨਵਰ ਆਪਣਾ ਇਹ ਬੱਕਰਾ?
ਇਹ ਬਿੱਟਲ ਆ ਜੀ।
ਬੀਟਲ ਨਸਲ ਦੇ ਵਿੱਚ ਹੈ।
ਹਾਂਜੀ।
ਇਹ ਪਿਓਰ ਚ ਆਉਂਦਾ ਕਿ ਮਾੜਾ ਮੋਟਾ ਹੈਗੀ ਕ੍ਰਾਸਿੰਗ?
ਨਹੀਂ, ਜਮਾ ਪਿਓਰ ਚ ਜੀ।
ਜਮਾ ਪਿਓਰ ਚ ਹੈ।
ਹਾਂਜੀ।
ਠੀਕ ਹੈ। ਕਿੰਨੇ ਚਿਰ ਦਾ ਇਹ?
ਇਹ ਹੋਊਗਾ ਜੀ ਸਾਲ ਕੁ ਦਾ ਹੋਊਗਾ ਜੀ।
ਸਾਲ ਕੁ ਦਾ। ਤੇ ਇਹਦੀ ਹਾਈਟ ਕਿੰਨੀ ਹੈ?
ਹਾਈਟ ਹੀ ਮਿਣੀ ਨਹੀਂ ਹਾਈਟ ਦਾ ਆਪਾਂ।
ਅੱਛਾ, ਮਿਹਨਤੀ ਨਹੀਂ ਕੀਤੀ ਹੈ।
ਨਾ ਨਾ, ਉਹੀ ਰੱਖਿਆ ਸ਼ੌਂਕ ਨੂੰ ਘਰੇ ਜੀ।
ਠੀਕ ਹੈ, ਸੇਲ ਕਰਨਾ ਹੈ?
ਹਾਂਜੀ।
ਸੇਲ ਕਰਨਾ ਦੋਸਤੋ। ਬਾਈ ਦਾ ਪਿੰਡ ਤੁਹਾਨੂੰ ਦੱਸਿਆ ਹੀ ਹੈ, ਮਹਿਮਾ ਦੱਸਿਆ ਹੀ?
ਮਹਿਮਾ ਸਵਾਈ।
ਮਹਿਮਾ ਸਵਾਈ। ਤੇ ਦੋਸਤੋ, ਬਾਈ ਨੇ ਸੇਲ ਕਰਨਾ ਹੈ। ਤੇ ਇਹਦਾ ਫਿਰ ਜਿਹੜਾ ਰੇਟ ਹੈ ਆਪਣਾ ਫੋਨ ਤੇ ਹੀ ਹੋਊਗਾ ਕਿ ਉਦਾਂ ਤੁਸੀਂ ਦੱਸੋਗੇ?
ਫੋਨ ਤੇ ਹੀ ਕਰ ਲਾਂਗੇ ਬਈ।
ਫੋਨ ਤੇ ਕਰੋਗੇ?
ਹਾਂਜੀ।
ਠੀਕ ਹੈ। ਲੈ ਦੋਸਤੋ, ਰੇਟ ਫੋਨ ਤੇ ਹੋਊਗਾ ਤੇ ਬਾਈ ਤੋਂ ਆਪਾਂ ਕੰਟੈਕਟ ਨੰਬਰ ਪੁੱਛਦੇ ਹਾਂ। ਬਾਈ, ਆਪਣਾ ਕੰਟੈਕਟ ਨੰਬਰ ਕਿੰਨਾ ਜੀ?
ਨੱਬੇ ਪੰਜ ਸੌ ਇਕਾਹਠ ਬਈ ਅਠਤਾਲੀ ਤਿੰਨ ਸੌ ਪੱਚੀ।
ਨੱਬੇ ਪੰਜ ਸੌ ਇਕਾਹਠ ਅਠਤਾਲੀ ਤਿੰਨ ਸੌ ਪੱਚੀ।
ਪੰਜ ਸੌ ਇਕਾਹਠ ਅਠਤਾਲੀ ਤਿੰਨ ਸੌ ਪੱਚੀ।
ਲੈ ਦੋਸਤੋ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਬੀਟਲ ਨਸਲ ਦਾ ਬੱਕਰਾ ਖਰੀਦ ਸਕਦੇ ਹੋ। ਤਸੱਲੀ ਤੁਸੀਂ ਆਪਣੀ ਆਪ ਕਰਨੀ ਹੈ। ਜੇ ਤੁਸੀਂ ਸਾਡੀ ਵੀਡੀਓ ਲਗਾਤਾਰ ਵੇਖਣੀ ਚਾਹੁੰਦੇ ਆ, ਸਾਡੇ ਪੇਜ ਨੂੰ ਫੋਲੋ ਕਰ ਲਓ। Angrej BrAr ਆਪਣਾ ਚੈਨਲ ਹੈ, ਉਹਨੂੰ ਫੋਲੋ ਕਰ ਲਓ ਤੇ ਆਪਣਾ YouTube channel ਵੀ Angrej BrAr ਹੈ, ਘੰਟੇ ਦੇ ਬਟਨ ਨੂੰ ਪ੍ਰੈਸ ਕਰ ਲਓ ਕਿਉਂਕਿ ਨਵੀਂ ਵੀਡੀਓ ਤੁਸੀਂ ਜਲਦੀ ਤੋਂ ਜਲਦੀ ਵੇਖ ਸਕੋ। ਸ਼ੁਕਰੀਆ, ਧੰਨਵਾਦ।